ਹਾਂਜੀ ਗਾਇਸ, welcome back again. ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ arbi ਦੀ ਰੈਸਪੀ। ਇਹ arbi ਦੀ ਰੈਸਪੀ ਕੁਝ ਨਵੇਂ ਸਟਾਈਲ ਦੇ ਨਾਲ ਬਣਾਵਾਂਗੇ, ਤੁਸੀਂ ਵੀਡੀਓ ਦੇ ਵਿੱਚ ਬਣੇ ਰਹੀਓ। ਹਾਂਜੀ ਗਾਇਸ, arbi ਦੀ ਸਬਜ਼ੀ ਬਣਾਉਣ ਦੇ ਲਈ ਨਾ ਆਪਾਂ ਨੂੰ ਛੋਟਾ ਜਿਹਾ ਅਦਰਕ ਦਾ ਟੁਕੜਾ ਬਰੀਕ ਬਰੀਕ ਕੱਟਿਆ ਚਾਹੀਦਾ ਹੈ, ਇੱਕ ਵੱਡਾ ਪਿਆਜ਼ ਚਾਹੀਦਾ ਹੈ ਲੰਬਾ ਲੰਬਾ ਕੱਟਿਆ ਹੋਇਆ, ਤਿੰਨ ਚਾਰ ਹਰੀਆਂ ਮਿਰਚਾਂ ਚਾਹੀਦੀਆਂ ਹੈ ਬਰੀਕ ਬਰੀਕ ਕੱਟੀਆਂ ਹੋਈਆਂ ਤੇ ਇੱਕ ਟਮਾਟਰ ਵੱਡਾ ਕੱਟਿਆ ਹੋਇਆ ਚਾਹੀਦਾ ਹੈ। ਤੇ ਇਸ ਦੇ ਸੁੱਕੇ ਮਸਾਲਿਆਂ ਦੇ ਵਿੱਚ ਚਾਹੀਦਾ ਹੈ ਆਪਾਂ ਨੂੰ ਜਵੈਣ, ਲਾਲ ਮਿਰਚ, ਹਲਦੀ, ਨਮਕ ਤੇ ਗਰਮ ਮਸਾਲਾ। ਹਾਂਜੀ ਗਾਇਸ, arbi ਦੀ ਸਬਜ਼ੀ ਆਪਾਂ ਨਾ ਨਵੇਂ ਸਟਾਈਲ ਦੇ ਨਾਲ ਬਣਾਵਾਂਗੇ, ਕਿਉਂਕਿ ਕਈਆਂ ਨੂੰ ਨਾ ਇਹ ਸ਼ਿਕਾਇਤ ਹੁੰਦੀ ਹੈ ਕਿ arbi ਖਾਣ ਦੇ ਨਾਲ ਗਲੇ ਵਿੱਚ ਖਰਾਸ਼ ਹੋਣ ਲੱਗ ਜਾਂਦੀ ਹੈ ਤੇ ਅਸੀਂ arbi ਨਹੀਂ ਖਾਣੀ, ਤੇ ਉਹਨਾਂ ਲਈ ਇਹ ਸਿਰਫ ਸਪੈਸ਼ਲ ਰੈਸਪੀ ਆ। ਉਹ ਇਸ ਢੰਗ ਨਾਲ arbi ਨੂੰ ਬਣਾਉਣ, arbi ਪੂਰੀ ਤਰ੍ਹਾਂ ਇਸ ਢੰਗ ਨਾਲ ਗਲ ਜਾਂਦੀ ਹੈ ਤੇ ਉਹ ਗਲੇ ਦੇ ਵਿੱਚ ਖਰਾਸ਼ ਵੀ ਨਹੀਂ ਆਉਂਦੀ ਹੈ। ਉਸ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਪ੍ਰੈਸ਼ਰ ਕੁੱਕਰ ਚਾਹੀਦਾ ਹੈ। ਤੇ ਹੁਣ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਹਾਂਜੀ, ਤੇਲ ਸਾਡਾ ਪੂਰਾ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜਵੈਣ। ਇਹਦੇ ਵਿੱਚ ਜੀਰਾ ਜਾਂ ਹੋਰ ਕੋਈ ਖੜਾ ਮਸਾਲਾ ਪਾਉਣ ਦੀ ਲੋੜ ਨਹੀਂ ਹੁੰਦੀ, ਤੇ ਕਿਉਂਕਿ ਹਰੇਕ ਸਬਜ਼ੀ ਦਾ ਆਪਣਾ ਸਵਾਦ ਹੁੰਦਾ ਹੈ ਤੇ ਹਰੇਕ ਸਬਜ਼ੀ ਅਲੱਗ ਢੰਗ ਨਾਲ ਬਣਦੀ ਹੈ, ਤੇ ਇਸ ਕਰਕੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਵੈਣ ਪਾਵਾਂਗੇ। ਹਾਂਜੀ ਗਾਇਸ, ਸੈਕਿੰਡ ਨੰਬਰ ਤੇ ਆਪਾਂ ਇਹ ਪਾਵਾਂਗੇ ਅਦਰਕ, ਫਿਰ ਪਿਆਜ਼ ਤੇ ਫਿਰ ਆਪਾਂ ਪਾਵਾਂਗੇ ਟਮਾਟਰ। ਤੇ ਨਾਲ ਹੀ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦਾਂਗੇ। ਹਾਂਜੀ ਗਾਇਸ, ਹੁਣ ਵਾਰੀ ਸੁੱਕੇ ਮਸਾਲਿਆਂ ਦੀ, ਤੇ ਇੱਕ ਚਮਚਾ ਭਰ ਕੇ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਪਾਵਾਂਗੇ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਹਨ। ਹਾਂਜੀ, ਜਿਹੜੀ ਆਪਾਂ arbi ਨੂੰ ਕੱਟ ਕੇ ਨਮਕ ਲਗਾ ਕੇ ਰੱਖਿਆ ਸੀ, ਉਹਦੇ ਵਿੱਚੋਂ ਲੇਸ ਜੀ ਨਿਕਲ ਚੁੱਕੀ ਸੀ ਤੇ ਹੁਣ ਆਪਾਂ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਤੇ ਹੁਣ ਆਪਾਂ ਇਸ arbi ਨੂੰ ਭੁੱਜੇ ਹੋਏ ਮਸਾਲੇ ਦੇ ਵਿੱਚ ਪਾਵਾਂਗੇ।
ਹਾਂਜੀ ਗਾਇਸ, ਆਪਾਂ ਨਾ ਅਰਬੀ ਨੂੰ ਵਿੱਚ ਮਸਾਲੇ ਦੇ ਪਾ ਕੇ ਚੰਗੀ ਤਰ੍ਹਾਂ ਹਿਲਾ ਲਿਆ। ਹੁਣ ਆਪਾਂ ਨਾ ਇਹਨੂੰ ਕੁਛ ਦੇਰ ਇਹਦੇ ਵਿੱਚ ਹੀ ਖੁੱਲੇ ਕੁੱਕਰ ਦੇ ਵਿੱਚ ਹੀ ਭੁਨਾਈ ਕਰਾਂਗੇ। ਹਾਂਜੀ ਗਾਇਸ, ਕੁੱਕਰ ਦੇ ਵਿੱਚ 2-3 ਮਿੰਟ ਦੀ ਖੁੱਲੀ ਭੁਨਾਈ ਤੋਂ ਬਾਅਦ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਇਸ ਨੂੰ ਇੱਕ ਵਿਸਲ ਦੇਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਲਗਭਗ ਇੱਕ ਜਾਂ ਦੋ ਸੀਟੀਆਂ ਵਜਾਵਾਂਗੇ। ਇਸ ਤਰ੍ਹਾਂ ਆਪਣੀ ਅਰਬੀ ਪੂਰੀ ਤਰ੍ਹਾਂ ਪੱਕ ਜਾਏਗੀ, ਗਲ ਜਾਏਗੀ, ਜਿਸ ਨਾਲ ਗਲੇ ਵਿੱਚ ਖਰਾਸ਼ ਵੀ ਨਹੀਂ ਆਏਗੀ ਔਰ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗੇਗੀ। ਹਾਂਜੀ ਗਾਇਸ, ਆਪਣੀ ਸਬਜ਼ੀ ਕੁਛ ਬਣ ਕੇ ਇਦਾਂ ਦੀ ਤਿਆਰ ਹੋਈ ਆ। ਆਸ ਕਰਦੀ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਊਗੀ। ਜੇ ਪਸੰਦ ਆਊਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।